ਵਰ ਸਿੰਘ ਪੰਦੇਰ ਇਸ ਵੇਲੇ ਸਰਦਾਰ ਜਗੀਰ ਸਿੰਘ ਬੱਲੇਵਾਂ ਜਿਹਨਾਂ ਦਾ 20ਵੇਂ ਦਿਨ ਵਿੱਚ ਆਪਣਾ ਮਰਨ ਵਰਤ ਪਹੁੰਚਿਆ ਹੈਗਾ ਪੰਜਾਬੀ ਉਹ ਜਿਹੇ ਲੜਾਈ ਜਿੱਤਣਾ ਚਾਹੁੰਦੇ ਆ ਨਾ ਆਪਾਂ ਇੱਕ ਤਾਂ ਵੱਤ ਤੋਂ ਵੱਤ ਖਨੋਰੀ ਬਾਰਡਰ ਤੇ ਪਹੁੰਚੀਏ ਬਾਰਡਰ ਮੰਨ ਲੀਏ ਤਿੰਨ ਬਾਰਡਰਾਂ ਤੇ ਮੋਰਚਾ ਚੱਲ ਰਿਹਾ ਦੂਸਰਾ ਜਿਹੜਾ 18 ਤਰੀਕ ਨੂੰ ਰੇਲ ਰੁਕੋ ਆ ਨਾ 13000 ਦੇ 13000 ਪਿੰਡ ਜਿੱਥੇ ਵੀ ਰੇਲ ਲੱਗਦੀ ਹੈਗੀ ਥੋੜੀ ਜੇ ਲੱਖਾਂ ਲੋਕ 4-5 ਲੱਖ ਲੋਕ ਨਿਕਲ ਆਏ ਰੇਲਾ ਤੇ ਇਹਦਾ ਰਿਜ਼ਲਟ ਕੁਝ ਦੇਖੋ ਮੋਦੀ ਸਰਕਾਰ ਕਿਵੇਂ ਹਿਲਦੀ ਹੈਗੀ ਜਿੱਥੇ ਤੁਹਾਨੂੰ ਤੁਹਾਡੇ ਪਿੰਡ ਦੇ ਲਾਗੇ ਰੇਲ ਲੰਘਦੀ ਹੈ ਉੱਥੇ ਫਾਟਕ ਦੇਖਿਓ ਤੇ ਰੇਲ ਦਾ ਸਟੇਸ਼ਨ ਦੇਖਿਓ 3 ਘੰਟੇ 12 ਤੋਂ 3 ਵਜੇ ਤੱਕ ਰੇਲਾਂ ਤੇ ਪਰਿਵਾਰਾਂ ਸਮੇਤ ਆਜੋ ਕਿਸਾਨ ਮਜ਼ਦੂਰ ਨੌਜਵਾਨ ਜਿਹੜੀਆਂ ਪਿੰਡਾਂ ਦੀਆਂ ਪੰਚਾਇਤਾਂ ਵਾ ਜਿਹੜੇ ਪਿੰਡਾਂ ਦੇ ਯੂਥ ਕਲੱਬ ਐਸੀ ਸਾਰਿਆਂ ਨੂੰ ਅਪੀਲ ਕਰਦੇ ਆ ਤੁਸੀਂ ਦੇਖਿਓ 18 ਦਾ ਰੇਲ ਰੋਕੋ ਅੰਦੋਲਨ ਮੋਦੀ ਸਰਕਾਰ ਦੀਆਂ ਜੜਾ ਹਲਾ ਦੂਗਾ ਔਰ ਇਹ ਤੋਂ ਬਾਅਦ ਕੱਲ ਪੂਰੇ ਪੰਜਾਬ ਸੂਬਿਆਂ ਦੇ ਵਿੱਚ ਸਾਡਾ ਟ੍ਰੈਕਟਰ ਮਾਰਚ ਹੈਗਾ ਵਾ ਧੰਨਵਾਦ